ਗੁਰਮੁਖਿ ਨਾਮੁ ਪਛਾਣੀਐ ਨਾਨਕ ਸਚਿ ਸਮਾਇ। The Gurmukh recognizes the Naam, O Nanak, and is absorbed into the true one. ਗੁਰਮੁਖਿ ਨਾਮੁ ਪਛਾਣੀਐ, ਗੁਰੂ ਵੱਲ ਜਿਨ੍ਹਾਂ ਦਾ ਮੁਖ ਹੁੰਦਾ ਹੈ, ਜਿਨ੍ਹਾਂ ਦੀ ਸੋਚ ਗੁਰੂ ਤੇ ਹੀ ਟਿਕੀ ਹੁੰਦੀ ਹੈ, ਜਿਹੜੇ ਗੁਰੂ ਨੂੰ ਸਮਰਪਿਤ ਹੁੰਦੇ ਨੇ, ਜਿਹੜੇ ਗੁਰੂ ਦੀ ਹਰੇਕ ਕਹੀ ਗੱਲ ਦੀ ਮਾਨਤਾ ਰੱਖਦੇ ਨੇ, ਉਹਨਾਂ ਨੂੰ ਹੀ ਕਿਹਾ ਜਾਂਦਾ ਗੁਰਮੁਖ। ਉਹੀ ਗੁਰਮੁਖ ਅਸਲੀ ਸੇਵਕ ਹੁੰਦੇ ਨੇ ਤੇ ਉਹੀ ਅਸਲੀ ਸੇਵਕ ਗੁਰੂ ਦੁਆਰਾ ਦੱਸੇ ਗਏ ਸੱਚ ਦੀ ਸ਼ਕਤੀ ਨੂੰ ਪਹਿਚਾਣਦੇ ਨੇ ਤੇ ਬ੍ਰਹਮ ਗਿਆਨ ਵਿੱਚ ਲੀਨ ਹੁੰਦੇ ਨੇ। ਜੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਸੇ ਵੀ ਸਰੂਪ ਦੇ ਵਿੱਚ ਰਚਿਤ ਗੁਰਬਾਣੀ ਦਾ ਸਿਧਾਂਤ ਇਹੀ ਹੈ ਕਿ ਅਸਲ ਦੇ ਵਿੱਚ ਅਸਲੀ ਸੱਚੇ ਸੇਵਕ ਉਹੀ ਨੇ ਜਿਹੜੇ ਆਪਣੇ ਗੁਰੂ ਦਾ ਕਿਹਾ ਮੰਨਦੇ ਨੇ ਤੇ ਆਪਣੇ ਜੀਵਨ ਨੂੰ ਸੱਚ ਦੇ ਰਾਹ ਤੇ ਤੋਰ ਕੇ ਆਪਣੇ ਆਪ ਨੂੰ ਸੱਚ ਵਿੱਚ ਹੀ ਸਮਾ ਲੈਂਦੇ ਨੇ। ਜਿਵੇਂ ਸੂਰਜ ਦੇ ਪ੍ਰਕਾਸ਼ ਦੇ ਵਿੱਚ ਛੋਟੇ-ਛੋਟੇ ਪਤੰਗੇ ਜਿਹੜੇ ਹੁੰਦੇ ਨੇ, ਉਹ ਆਪਣਾ ਆਪਣਾ ਜੀਵਨ ਤੇ ਆਪਣੀ ਰੋਸ਼ਨੀ ਨੂੰ ਸ਼ਾਮਿਲ ਕਰ ਲੈਂਦੇ ਨੇ, ਤੇ ਜਿਵੇਂ ਇੱਕ ਸਮੁੰਦਰ ਦੇ ਵਿੱਚ ਜਾ ਕੇ ਸਾਰੀਆਂ ਨਦੀਆਂ ਮਿਲ ਜਾਂਦੀਆਂ ਨੇ, ਐਵੇਂ ਉਹ ਆਪਣੇ ਗੁਰੂ ਵਿੱਚ ਮਿਲ ਕੇ ਗੁਰੂ ਰੂਪੀ ਹੋ ਜਾਂਦੇ ਨੇ ਤੇ ਪਾਰ ਬ੍ਰਹਮ ਨੂੰ ਹਾਸਲ ਕਰ ਲੈਂਦੇ ਨੇ।